ਤੁਸੀਂ ਦੇਖ ਰਹੇ ਹੋ ਖ਼ਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਉਂਗਲੀਆਂ ਤੇ ਵੀ ਸੱਟ ਲੱਗੀ ਆ, ਪਰ ਮੈਂ ਹੁਣ ਕਿਹਨੂੰ ਦੱਸਾਂ?
ਹੁਣ ਤੂੰ ਕਹਿੰਦਾ 26
ਉਹਨਾਂ ਦਾ ਆਪਣਾ ਸਿਰ ਪਾਟਾ, ਸਾਡੇ ਸਿਰ ਗਵਾਹੀ ਦੇਣ।
ਕਹਿੰਦਾ 26 5 35 ਮੈਂ ਨਹੀਂ ਕਰਦਾ।
ਪਹਿਲਾਂ ਕਹੀ ਤੇਰੇ ਤੇ 26 ਪੈ ਜਾਵੇ।
ਉਹ ਯਾਰ ਪੈ ਜਵੇ, ਹੁਣੀ ਪੈ ਜਵੇ ਭੈਣ ਚ, ਮੈਨੂੰ ਨਹੀਂ ਪਰਵਾਹ। ਦੋ ਜ਼ਮਾਨਤਾਂ ਕਰਾ ਕੇ ਬੈਠਾ। ਇੱਕ ਮਿੰਟ, ਦੋ ਜ਼ਮਾਨਤਾਂ ਕਰਾ ਕੇ ਬੈਠਾ, ਇੱਕ ਹੋਰ ਕਰਾ ਲੂੰ, ਕਿਤੇ ਨਹੀਂ ਫਰਕ ਪੈਣ ਲੱਗਾ। ਉਹ ਗੱਲ ਨਹੀਂ ਹੈਗੀ, ਪਰ ਗੱਲ
ਸੀਗਾ।
ਨਾਮ ਕੀ ਤੇਰਾ?
ਇਹ ਆ ਕੇ ਕਹਿੰਦਾ।
ਕੀ ਨਾਮ ਤੇਰਾ?
ਅਜੇ।
ਹਾਂ, ਕੀ ਹੋਇਆ ਸੀ?
ਮੈਂ ਸੁੱਤਾ ਸੀਗਾ, ਇਹ ਦੋਨੋਂ ਆਏ, ਕਹਿੰਦੇ ਆ ਰੇੜਾ ਵਾਲਾ ਕਿੱਥੇ ਆ? ਮੈਂ ਕਿਹਾ ਰੂਮ 'ਚ ਹੋਊਗਾ। ਤੋ ਆਇਆ, ਉਹ ਉਹਨੂੰ ਮਾਰਨੇ ਲੱਗਾ, ਮੈਂ ਛਡਾਉਂਦਾ ਆ, ਛੱਡਦੇ ਹੀ ਨਹੀਂ ਸੀਗੇ। ਕਹਿੰਦਾ ਤੈਨੂੰ ਤੂੰ ਪਰੇ ਹੋ ਜਾ ਭੈਣ ਚ, ਗਾਲ ਕੱਢਦੇ ਸੀ ਮੈਨੂੰ ਵੀ, ਫਿਰ ਉਹਨੂੰ ਮਾਰਨੇ ਲੱਗੇ, ਫਿਰ ਮੈਂ ਛਡਾਇਆ ਤਾਂ ਨਹੀਂ ਛੱਡਦੇ ਸੀਗੇ।
ਲਿਆ ਲਿਆ ਚੁੱਕ ਕੇ ਉਹਦੇ ਹੱਥ ਤੇ ਫੜਾ ਜਿਹੜੇ ਮਾਰਿਆ, ਕਹਿੰਦਾ ਮੈਂ ਮਾਰਿਆ।
ਤੁਸੀਂ ਮਾਰਿਆ ਜੀ?
ਨਹੀਂ ਜੀ, ਮੈਂ ਨਹੀਂ ਮਾਰਿਆ।
ਕਿਹਨੇ ਮਾਰਿਆ ਫਿਰ? ਹੈ?
ਪਹਿਲਾਂ ਕਹਿੰਦਾ ਤੂੰ ਮੈਂ ਮਾਰਿਆ, ਹੁਣ ਕਹਿੰਦਾ ਭਾਈ ਨੇ ਮਾਰਿਆ।
ਮੈਂ ਚਪੇੜ ਮਾਰੀ ਹੱਥ।
ਆ ਲੈ ਫੜ ਫੜ, ਆ ਲੈ ਭਾਜੀ।
ਨਹੀਂ, ਇਹ ਤਾਂ ਜੀ ਏਦਾਂ ਛੁਡਾਉਣ ਆਇਆ ਸੀ, ਮਾਰਿਆ ਤਾਂ ਇਹਨੇ ਨਹੀਂ ਹੈਗਾ।
ਮੈਂ ਮਾਰਿਆ?
ਹਾਂਜੀ ਹਾਂਜੀ।
ਤੁਸੀਂ ਮਾਰਿਆ ਜੀ?
ਆ ਚੁੱਕ ਕੇ ਉੱਤੇ ਸਿੱਧਾ ਕਰ ਦਿਖਾ ਕਿਹੜਾ ਮਾਰਿਆ।
ਇਹ ਮਾਰਿਆ ਹੈ? ਇਹ ਮਾਰਿਆ? ਕਾਹਦੇ ਲਈ ਮਾਰਿਆ?
ਇਹ ਮਾਰਿਆ ਕਿਸੇ ਗੱਲੋਂ ਨਹੀਂ ਜੀ, ਗੱਲ ਇਸ ਗੱਲੋਂ ਮਾਰਿਆ ਆ, ਸੁੱਖ ਨਾਲ ਸਾਡਾ ਟੱਬਰ ਜਿੰਦਾ, ਸਾਨੂੰ ਤਾਂ ਕੋਈ ਇਦਾਂ ਦੀ ਗੱਲਬਾਤ ਹੈ ਨਹੀਂਗੀ। ਪਰ ਇਹ ਮੋਰੇ ਚੌੜ ਕਰਦਾ ਵੀ ਇਹ ਸਨੀ ਸੋਨਕਰ ਦੇ ਸਿਰ ਤੇ ਟੱਪਦਾ ਵੀ ਸਨੀ ਸੋਨਕਰ ਸਾਨੂੰ ਸਪੋਰਟ ਦਿੰਦਾ ਪਿੱਛੋਂ ਮਗਰ, ਵੀ ਤੂੰ ਇਹਨਾਂ ਦੀ ਬੁੰਡ ਪਾੜ, ਅਸੀਂ ਤੇਰੇ ਮਗਰ ਬੈਠੇ ਆ। ਮੋਰੇ ਆਹ ਗੱਲ ਕਹਿੰਦਾ ਸੀ, ਤਾਂ ਇਸ ਗੱਲੋਂ ਲੜਦੇ ਹੀ ਨਹੀਂ ਵੀ ਭਰਾ ਮੇਰਾ ਤੂੰ ਨਾੜ ਦੇਖ, ਤੂੰ ਵੀ ਰੋਟੀ ਕਮਾਉਣਾ, ਤੂੰ ਆਪਣੀ ਕਮਾ ਖਾ, ਸਾਨੂੰ ਤੇਰੇ ਨਾਲ ਕੋਈ ਲਿੰਕ ਨਹੀਂ। ਤੂੰ ਭਾਵੇਂ ਸਾਡੇ ਗਾਂਕ ਪੱਟ, ਜੋ ਮਰਜ਼ੀ ਕਰਾਈ, ਸੁੱਖ ਨਾਲ ਰੱਬ ਸਾਨੂੰ ਦਿੰਦਾ, ਵਾਹਿਗੁਰੂ ਦਿੰਦਾ ਹੀ, ਨਜ਼ਾਰੇ ਨਾਲ ਰੋਟੀ ਖਾਣੇ, ਸਾਨੂੰ ਕੋਈ ਦੁੱਖ ਨਹੀਂ ਹੈਗਾ ਵੀ ਬਟ ਪਰ ਤੂੰ ਇਦਾਂ ਸਾਡੇ ਨਾਲ ਤੰਗ ਨਾ ਕਰ, ਸਾਨੂੰ ਪਰੇਸ਼ਾਨੀ ਨਾ ਦੇ, ਸਾਨੂੰ ਔਖਾ ਨਾ ਕਰ। ਬਟ ਇਹ ਸਾਨੂੰ ਔਖਾ ਕਰਦਾ ਹੈ, ਇਸ ਗੱਲੋਂ ਮੈਂ ਨਾ ਇਹੀ ਗੱਲ ਕਰਨ ਆਈ ਭਰਾ ਮੇਰਾ। ਮੋਰੇ ਜਿੱਦਾਂ ਉਸਤਾਦ, ਇੱਕ ਮਿੰਟ, ਸਾਡੀ ਗੱਲ ਚਲੋ ਉਹਨਾਂ ਨਾਲ ਕੈਮਰਾ ਕਰੋ ਸਰ, ਉਹਨਾਂ ਨਾਲ ਕੈਮਰਾ ਕਰੋ, ਉਹਨਾਂ ਦੀ ਵੀ ਗੱਲ ਸੁਣੋ ਨਾ ਸਰ, ਕੀ ਕਹਿੰਦੇ।
ਕੈਮਰਾ ਤੇਰੇ ਨਾਲ।
ਤੇ ਫਿਰ ਆਪਾਂ ਇਹਦੀ ਦਰਖਾਸਤ ਦੇ ਸਕਦੇ ਸੀ ਆਪਾਂ?
ਸਰ, ਮੈਂ ਦਰਖਾਸਤ ਦੇਣ ਦੀ ਗੱਲ ਨਹੀਂ, ਮੈਂ ਦੋ ਤੋਂ ਤਿੰਨ ਵਾਰੀ ਬਟ ਕੋਸ਼ਿਸ਼ ਕੀਤੀ ਆ ਦਰਖਾਸਤ ਦੇਣ ਦੀ। ਮੈਂ ਇਹਨਾਂ ਨੂੰ ਫੋਨ ਵੀ ਕੀਤਾ, ਭਰਾ ਮੇਰਿਆ ਦੇਖ ਤੂੰ। ਜੇ ਤੇ ਹੀ ਮੜਾ ਖੂਨ ਦਾ ਨਿਸ਼ਾਨ ਹੈਗਾ, ਤੁਸੀਂ ਇਹ ਦੇਖੋ, ਆਹ ਦੇਖੋ, ਆਹ ਮੇਰਾ ਹੱਥ ਹੈ, ਆਹ ਸਾਫ਼ ਆ। ਆਹ ਦੇਖੋ, ਇੱਧਰ ਵੀ ਫੇਰਤਾ, ਕੱਖ ਨਹੀਂ ਹੈਗਾ, ਇੱਧਰ ਫੇਰਤਾ, ਆਹ ਦੇਖੋ। ਆਹ ਦੇਖੋ, ਸਾਰਾ ਹੱਥ ਫੇਰ ਕੇ ਮੈਨੂੰ ਸੱਟਤਾ ਪਰੇ। ਤੇ ਆਹ ਦੇਖੋ, ਮੇਰੇ ਹੱਥ ਗਵਾਹੀ ਦੇ ਰਿਹਾ ਤੇ ਆਹ ਮੇਰੇ ਵੱਜਾ, ਮੈਂ ਕੀ ਕਰਨਾ, ਸਮਾਂ ਇੱਥੇ ਹੀ ਵੱਜਾ ਮੇਰੇ। ਮੈਂ ਤਾਂ ਕਿਸੇ ਕੋਲ ਗਵਾਹੀ ਨਹੀਂ ਦੇ ਰਿਹਾ। ਜਿਹੜੀ ਮੇਰੀ ਸੱਟ ਮਾਰੀ ਉਹ ਕਿਸੇ ਨੂੰ ਦੀਦੀ ਨਹੀਂ, ਤੇ ਉਹਨਾਂ ਨੇ ਭੈਣ ਚੋਦ ਆਪ ਬਾਂਸ ਵਿੱਚ ਲੜ ਕੇ ਸਿਰ ਪਾੜ ਕੇ ਸਾਨੂੰ ਮੂਹਰੇ ਗਵਾਹੀ ਦੇਂਦੇ ਆ ਵੀ ਤੁਸੀਂ ਸਾਡਾ ਸਿਰ ਪਾੜਤਾ। ਇਸ ਗੱਲ ਨੂੰ ਕੋਈ ਮੈਟਰ ਕਰਨ ਡਿਆ ਨਹੀਂ ਸਾਡੀ।
उसने, मैं सोया था तो उसने आया मेरे रूम में, ऐसे चुरवा के लेके, वो लोहा का कट्टा चुरवा के लेके आया। तो इसने इससे पूछा कि कौन है, नान वाला कौन है? उसने पूछा नान वाला कौन है, तो इसने बोला वो है नान वाला। बस आके ऐसे ऐसे फटा चलाने लगा, चला चला के फाड़ दिया मार उर के।
सर फट गया?
हाँ, फट गया सर।
आपने देखा आपने?
हाँ जी, देखा।
ਹਾਂਜੀ, ਸਾਡੇ ਕੋਲ ਕੱਲ੍ਹ ਦੋ ਪੇਸ਼ੈਂਟ ਆਏ ਸੀ ਅੱਪਰੇ ਤੋਂ ਲੜਾਈ ਝਗੜੇ ਦੇ ਨਾਲ। ਇੱਕ ਦਾ ਨਾਮ ਮਨੀਸ਼ ਕੁਮਾਰ ਸੀ ਤੇ ਇੱਕ ਦਾ ਗੁੜੀਆ ਕੁਮਾਰੀ। ਉਹਨਾਂ ਦੇ MLR ਵਗੈਰਾ ਸਾਰਾ ਕੁਝ ਹੋ ਚੁੱਕਿਆ ਹੈ ਤੇ ਬਾਕੀ ਉਹਨਾਂ ਦੇ ਜੋ ਸੱਟਾਂ ਸੀ ਉਹ ਅੰਡਰ ਟਰੀਟਮੈਂਟ ਸਾਡੇ ਕੋਲ ਚੱਲ ਰਹੇ ਨੇ।
ਕਿੰਨੇ ਟਾਂਕੇ ਵੀ ਲੱਗੇ ਆ?
ਹਾਂਜੀ, ਟਾਂਕੇ ਵਾਲੀਆਂ ਸੱਟਾਂ ਨਹੀਂ ਸੀ, ਬਾਕੀ ਸਾਰਾ ਕੁਝ ਜੋ ਵੀ ਡਰੈਸਿੰਗ ਵਗੈਰਾ ਸਾਰਾ ਕੁਝ ਹੋ ਚੁੱਕਿਆ ਹੈ।
ਹਾਲਤ ਇਹਨਾਂ ਦੀ ਸਥਿਤੀ ਠੀਕ ਹੈ ਜੀ?
ਹਾਂਜੀ, ਹਜੇ ਠੀਕ ਨੇ, ਸਾਡੇ ਕੋਲ ਅੰਡਰ ਟਰੀਟਮੈਂਟ ਹੀ।
नाम गुड़िया कुमारी है। ये चार बंदे आके बहुत मारा, साल करके बाद।
उस बंदे का क्या नाम जानते हो?
संदीप कुमार।
संदीप कुमार है और विनोद कुमार है।
एक को विनोद कुमार।
जैसे चार बंदे थे आपको जो मारा पीटा है?
हाँ जी, एक लेबर उसका था साथ।
एक उसका चाचा का लड़का।
मेरा मुंडा के छोटे बच्चे के भी मारा, मेरा भी बहुत मारा, सर फाड़ दिया।
ਮਾਰਿਆ ਤਾਂ ਅਸੀਂ ਕੁਛ ਨਹੀਂ ਆ।
ਤੂੰ ਕੁਝ ਨਹੀਂ ਮਾਰਿਆ?
ਮੈਂ ਤਾਂ ਚਪੇੜ ਹੀ ਮਾਰੀ, ਸਿੱਧੀ ਗੱਲ ਕਵਾਂ।
ਆ ਗੰਡਾਸੀ ਕਿਹਨੇ
ਚਪੇੜ ਹੀ ਮਾਰੀ ਆ? ਗੰਡਾਸੀ ਨਹੀਂ ਮਾਰੀ ਮੈਂ।
ਕਿਹਨੇ ਮਾਰੀ? ਗੰਡਾਸੀ ਕਿਹਨੇ ਮਾਰੀ ਆ?
ਗੰਡਾਸੀ ਕਿਸੇ ਨੇ ਨਹੀਂ ਮਾਰੀ।
ਤੂੰ ਸਾਲਾ ਹੁਣ ਕਹਿੰਦਾ ਇਹਨੇ ਮਾਰੀ ਆ, ਉਹ ਕਬੂਲ ਕਰਕੇ ਹਟਿਆ, ਹੁਣ ਕਹਿੰਦਾ ਕਿਸਨੇ ਮਾਰੀ?
ਹਾਂ ਤਾਂ ਮਾਰੀ ਹੈ ਤਾਂ ਮਾਰੀ ਹੈ, ਸਿੱਧੀ ਗੱਲ, ਮਾਰੀ ਹੈ ਤਾਂ ਮਾਰੀ ਹੈ।
ਮਾਰੇ ਇੱਥੇ ਟਿਕਾਣੇ ਆ ਨਾ।
ਉਹ ਤੂੰ ਕੱਲ੍ਹ ਹੀ ਡਰਦਾ ਯਾਰ।
ਉਹ ਮੈਂ ਡਰਦਾ ਨਹੀਂ, ਮੈਂ ਕਾਹਤੋਂ ਡਰਨਾ ਭਰਾਵਾ?
25 ਪੈਣ ਲੱਗੀ, ਤੂੰ ਕੱਲ੍ਹ ਹੀ ਟੈਨਸ਼ਨ ਲੈਂਦਾ, ਇਹਨਾਂ ਚੀਜ਼ਾਂ ਚੋਂ ਨਿਕਲੇ ਆ।
ਕੋਈ ਹੋਰ ਕੁਝ ਕਹਿਣਾ?
ਨਹੀਂ ਬਸ ਜੀ, ਇਹੀ ਆ ਸਾਡੇ ਵੱਲੋਂ ਇਹੀ ਗੱਲ।
नानवारी कहाँ है? तो हमारा बेटा पर उनकी हे देबा तो उठा के चलत रखबे थी फाड़ यार बात चलत ओकर भाई फात ओकरा बाद हम कहतन बबू रे बबू तोरे ई गोरा रख, एकरो के दू हाथ मार दे पास आ ओकरा बाद ओकरा सन दुनू गोरा दाब दाब के मारा, बांस उठा के यहाँ फेंक सन तो उ लागल ह।
नहीं हुआ है, हम सब सोए थे, आके अपने मार दिया हमारा भी घर।
हाँ।
कुछ नहीं किए हम बाजी।
हाँ।
हमारे घर वाला की भी मारा, हमारा भी सर फाड़ दिया है।
सर फाड़ दिया, क्यों, क्या बात हुआ?
कुछ भी नहीं हुआ है, आपसे आप मार दिया है।
ऐसे ही मार दिया?
हाँ जी।
कोई बात तो हुई होगी?
नहीं, हम कुछ भी नहीं किया हमारा।
क्या काम करते हो आप?
हम छोले भटूरे और नान बेचते हैं।
नाम क्या है?
गुड़िया कुमारी।
कुड़िया कुमारी।
दो छोटे बच्चे लेके काम करते तभी भी मारा।
ਓਕੇ।
ਹਥਿਆਰ ਵੀ ਹੱਥ ਫੜਾ ਜਿਹੜਾ ਮਾਰਿਆ। ਲਿਆ ਕਿੱਥੇ ਆ? ਫੜਾ ਦੇ ਹੱਥ ਹਥਿਆਰ। ਲਿਆ ਲਿਆ ਚੁੱਕ ਕੇ ਉਹਦੇ ਹੱਥ ਫੜਾ ਜਿਹੜੇ ਮਾਰਿਆ, ਕਹਿੰਦਾ ਮੈਂ ਮਾਰਿਆ।
ਤੁਸੀਂ ਮਾਰਿਆ ਜੀ?
ਨਹੀਂ ਜੀ, ਮੈਂ ਨਹੀਂ ਮਾਰਿਆ।
ਕਿਹਨੇ ਮਾਰਿਆ ਫਿਰ? ਹੈਂ?
ਪਹਿਲਾਂ ਕਹਿੰਦਾ ਤੂੰ ਮੈਂ ਮਾਰਿਆ, ਹੁਣ ਕਹਿੰਦਾ ਭਾਈ ਨੇ ਮਾਰਿਆ।
ਮੈਂ ਚਪੇੜ ਮਾਰੀ ਹੱਥ।
ਆ ਲੈ ਫੜ ਫੜ, ਆ ਲੈ ਭਾਜੀ।
ਨਹੀਂ, ਇਹ ਤਾਂ ਜੀ ਇਹ ਤਾਂ ਛੁਡਾਉਣ ਆਇਆ ਸੀ, ਮਾਰਿਆ ਤਾਂ ਇਹਨੇ ਨਹੀਂ ਹੈਗਾ।
ਮੈਂ ਮਾਰਿਆ?
ਹਾਂਜੀ ਹਾਂਜੀ।
ਤੁਸੀਂ ਮਾਰਿਆ ਜੀ?
ਆ ਚੁੱਕ ਕੇ ਉੱਤੇ ਸਿੱਧਾ ਕਰੋ, ਦਿਖਾ ਕਿਹੜਾ ਮਾਰਿਆ।
ਇਹ ਮਾਰਿਆ ਹੈ?
ਹਾਂਜੀ।
ਇਹ ਮਾਰਿਆ, ਕਾਹਦੇ ਲਈ ਮਾਰਿਆ?
ਇਹ ਮਾਰਿਆ ਕਿਸੇ ਗੱਲੋਂ ਨਹੀਂ ਜੀ, ਗੱਲ ਇਸ ਗੱਲੋਂ ਉਹ ਮਾਰਿਆ ਵੀ ਨਹੀਂ, ਅਸੀਂ ਤਾਂ ਉੱਦਾਂ ਨਾਲ ਲਿਆਂਦੇ ਵੀ ਡਰਾਉਣ ਨੂੰ ਵੀ ਭਾਈ ਸਾਡੇ ਨਾਲ ਨਾ ਬਹਿਸ, ਗੱਲ ਹੋਈ ਆ ਵੀ ਨਾ ਕਰ।
ਹਾਂਜੀ।
ਉਸਤਾਦ, ਤੇਰਾ ਵੀਡੀਓ ਬਣਾਉਣ ਦਾ ਹੱਕ ਹੈ ਨਹੀਂ ਭਰਾ, ਤੂੰ ਨਾ ਬਣਾ। ਭਾਜੀ ਉਸਤਾਦ ਖੜਾ ਲਾਲ ਕਮਲ ਜੀ, ਇਹ ਬਣਾ ਸਕਦੇ, ਇਹਨਾਂ ਦਾ ਹੱਕ ਵਾ, ਤੁਹਾਡਾ ਹੱਕ ਹੈ ਨਹੀਂਗਾ ਭਰਾ ਮੇਰੇ।
ਅੱਛਾ, ਫਿਰ?
ਤੇ ਇਹ ਸਾਡੇ ਨਾਲ ਬਹਿਸ ਦਾ ਇਹ ਗੱਲਬਾਤ ਪੁੱਠੀ ਕਰਦਾ, ਮੂਹਰੇ ਕੱਢਦਾ ਗਾਲਾਂ ਜੀ। ਅਸੀਂ ਤਾਂ ਚੁੱਪ ਤਾਂ ਬੈਠੇ ਆਂ ਵੀ ਚਲੋ ਵਾਧੂ ਬੋਲਦੇ ਨਹੀਂ, ਵੀ ਜਿੱਦਾਂ ਮਰਜ਼ੀ ਆ, ਤੂੰ ਆਪਣੀ ਦੁਕਾਨਦਾਰੀ ਕਰਦਾ ਤੂੰ ਕਰ, ਸਾਨੂੰ ਕੋਈ ਬੋਲਣ ਦਾ ਲੋੜ ਹੈ ਨਹੀਂ, ਹੱਕ ਹੈ ਨਹੀਂਗਾ ਵੀ ਤੂੰ ਆਪਣੀ ਦੁਕਾਨਦਾਰੀ ਕਰ, ਕਰ ਨਜ਼ਾਰੇ ਨਾਲ, ਅਸੀਂ ਆਪਣੀ ਕਿਸਮਤ ਦੀ ਰੋਟੀ ਖਾਂਦੇ, ਤੂੰ ਆਪਣੀ ਕਿਸਮਤ ਦੀ ਖਾ।
ਤੁਹਾਡੀ ਵੀ ਦੁਕਾਨ ਹੈ?
ਹਾਂਜੀ, ਸਾਡੀ ਵਿਨੋਦ ਛੋਲੇ ਭਟੂਰੇ ਨਾਮ ਦੀ ਸ਼ਾਪ ਹੈ ਜੀ, ਬੰਗਾ ਰੋਡ ਅੱਪਰਾ ਤੇ, ਅੱਜ ਬਾਊ ਰਾਮ ਸੁਨਿਆਰਾ ਸਾਹਮਣੇ ਹੈਗੀ। ਅਸੀਂ ਤਾਂ ਕੋਈ ਕਿਸੇ ਗੱਲੋਂ ਚੌੜੇ ਨਹੀਂ ਕਰਦੇ, ਅਸੀਂ ਤਾਂ 15-20 ਸਾਲ ਹੋ ਗਏ ਇੱਥੇ ਸਮਾਂ ਬੈਠੇ, ਆਪਣੀ ਨਜ਼ਾਰੇ ਰੋਟੀ ਖਾਂਦੇ ਆ, ਸੁੱਖ ਨਾਲ ਸਾਡਾ ਟੱਬਰ ਜਿੰਦਾ, ਸਾਨੂੰ ਤਾਂ ਕੋਈ ਇਦਾਂ ਦੀ ਗੱਲਬਾਤ ਹੈ ਨਹੀਂਗੀ। ਪਰ ਇਹ ਮੋਰੇ ਚੌੜ ਕਰਦਾ ਵੀ ਇਹ ਸਨੀ ਸੋਨਕਰ ਦੇ ਸਿਰ ਤੇ ਟੱਪਦਾ, ਵੀ ਸਨੀ ਸੋਨਕਰ ਸਾਨੂੰ ਸਪੋਰਟ ਦਿੰਦਾ ਪਿੱਛੋਂ ਮਗਰ, ਵੀ ਤੂੰ ਇਹਨਾਂ ਦੀ ਬੁੰਡ ਪਾੜ, ਅਸੀਂ ਤੇਰੇ ਮਗਰ ਬੈਠੇ ਆ। ਮੋਰੇ ਆਹ ਗੱਲ ਕਹਿੰਦਾ, ਅਸੀਂ ਤਾਂ ਇਸ ਗੱਲੋਂ ਲੜਦੇ ਹੀ ਨਹੀਂ ਵੀ ਭਰਾ ਮੇਰਾ ਤੂੰ ਨਾੜ ਦੇਖ, ਤੂੰ ਵੀ ਰੋਟੀ ਕਮਾਉਣਾ, ਤੂੰ ਆਪਣੀ ਕਮਾ ਖਾ, ਸਾਨੂੰ ਤੇਰੇ ਨਾਲ ਕੋਈ ਲਿੰਕ ਨਹੀਂ। ਤੂੰ ਭਾਵੇਂ ਸਾਡੇ ਗਾਂਕ ਪੱਟ, ਜੋ ਮਰਜ਼ੀ ਕਰ, ਅਸੀਂ ਸੁੱਖ ਨਾਲ ਰੱਬ ਸਾਨੂੰ ਦਿੰਦਾ, ਵਾਹਿਗੁਰੂ ਦਿੰਦਾ, ਅਸੀਂ ਨਜ਼ਾਰੇ ਨਾਲ ਰੋਟੀ ਖਾਂਦੇ, ਸਾਨੂੰ ਕੋਈ ਦੁੱਖ ਨਹੀਂ ਹੈਗਾ ਵੀ ਬਟ ਪਰ ਤੂੰ ਇਦਾਂ ਸਾਡੇ ਨਾਲ ਤੰਗ ਨਾ ਕਰ, ਸਾਨੂੰ ਪਰੇਸ਼ਾਨੀ ਨਾ ਦੇ, ਸਾਨੂੰ ਔਖਾ ਨਾ ਕਰ। ਬਟ ਇਹ ਸਾਨੂੰ ਔਖਾ ਕਰਦਾ ਹੈ, ਇਸ ਗੱਲੋਂ ਮੈਂ ਇੰਨਾ ਇਹੀ ਗੱਲ ਕਰਨ ਆਈ ਭਰਾ ਮੇਰਾ। ਮੋਰੇ ਜਿੱਦਾਂ ਉਸਤਾਦ, ਇੱਕ ਮਿੰਟ, ਸਾਡੀ ਗੱਲ ਚਲੋ ਉਹਨਾਂ ਨਾਲ ਕੈਮਰਾ ਕਰੋ ਸਰ, ਉਹਨਾਂ ਨਾਲ ਕੈਮਰਾ ਕਰੋ, ਉਹਨਾਂ ਦੀ ਵੀ ਗੱਲ ਸੁਣੋ ਨਾ ਸਰ, ਕੀ ਕਹਿੰਦੇ।
ਕੈਮਰਾ ਤੇਰੇ ਲੋ।
ਤੇ ਫਿਰ ਆਪਾਂ ਇਹਦੀ ਦਰਖਾਸਤ ਦੇ ਸਕਦੇ ਸੀ ਆਪਾਂ?
ਸਰ, ਮੈਂ ਦਰਖਾਸਤ ਦੇਣ ਦੀ ਗੱਲ ਨਹੀਂ, ਮੈਂ ਦੋ ਤੋਂ ਤਿੰਨ ਵਾਰੀ ਬਟ ਕੋਸ਼ਿਸ਼ ਕੀਤੀ ਆ ਦਰਖਾਸਤ ਦੇਣ ਦੀ। ਮੈਂ ਇਹਨਾਂ ਨੂੰ ਫੋਨ ਵੀ ਕੀਤਾ, ਭਰਾ ਮੇਰਿਆ ਦੇਖ ਤੂੰ ਵੀ ਸਾਡਾ ਭਰਾ, ਅਸੀਂ ਵੀ ਤੇਰਾ ਭਰਾ, ਤੂੰ ਸਾਡੇ ਨਾਲ ਨਾ ਲੜ, ਬਹਿਸ ਕਰ ਨਾ, ਗੱਲ ਮੁਕਾ, ਸਾਡੇ ਮੂਹਰੇ ਦੁਕਾਨ ਲਾਈ, ਤੂੰ ਦੁਕਾਨਦਾਰੀ ਕਰੀ ਚੱਲ, ਸਾਨੂੰ ਕੋਈ ਰੀਜ਼ਨ ਨਹੀਂ ਹੈਗਾ, ਜਿੱਦਾਂ ਮਰਜ਼ੀ ਤੂੰ ਕਰ, ਚਾਰ ਪੈਸੇ ਕਮਾ, ਤੂੰ ਵੀ ਕਮਾਉਣਾ, ਅਸੀਂ ਵੀ ਕਮਾਉਂਦੇ ਆ, ਪਰ ਬਟ ਇਦਾਂ ਸਾਨੂੰ ਤੰਗ ਨਾ ਕਰ। ਸਾਡੇ ਮੂਹਰੇ ਭੈਣ ਭਰਾ ਆ, ਫੈਮਿਲੀ ਆ, ਮੈਟਰ ਸਾਰਾ ਕੁਝ ਕਰਦਾ, ਤੁਹਾਨੂੰ ਪਤਾ ਅਸੀਂ ਜੈਨੂਅਨ ਬੰਦੇ ਆ, ਪਰ ਸਾਨੂੰ ਤੰਗ ਨਾ ਕਰ। ਇਹ ਤੰਗ ਕਰਨੋਂ ਹਟਿਆ ਨਹੀਂ ਵੀ ਮੈਂ ਇਹਨਾਂ ਇਹੀ ਗੱਲ ਮੁਕਾਉਣ ਆਇਆ ਸੀ ਵੀ ਚਲੋ ਕੋਈ ਨਾ, ਜਿੱਦਾਂ ਵੀ ਆ ਭਰਾ ਮੇਰਾ।
ਫਿਰ ਤੁਸੀਂ ਮਾਰਿਆ ਕਿਉਂ ਇਹਦੇ?
ਭਾਈ ਮੈਂ ਮਾਰਿਆ ਨਹੀਂ, ਇਸ ਗੱਲ ਦਾ ਸਬੂਤ ਮੇਰੇ ਕੋਲ ਇਹ ਆ, ਮੈਂ ਆਪਣੇ ਦਿਲੋਂ ਗਵਾਹੀ ਦੇ ਰਿਹਾ, ਮੈਂ ਇਹਦੇ ਮਾਰਿਆ ਨਹੀਂ ਦਾਤ, ਮੈਂ ਤਾਂ ਇਹਨਾਂ ਫੈਸਲਾ ਕਰਨਾ ਸੀ ਭਰਾ ਮੇਰਾ।
ਲੱਗ ਕਿੱਦਾਂ ਗਿਆ ਟੀਵੀ?
ਤੂੰ ਇੰਨਾ ਆਪਣਾ ਜਿੱਦਾਂ ਮਰਜ਼ੀ ਤੂੰ ਕਮਾਉਣਾ ਖਾਣਾ ਤੂੰ ਖਾ, ਸਾਨੂੰ ਕੋਈ ਲੋੜ ਨਹੀਂ।
ਨਹੀਂ, ਉਹਨਾਂ ਸਿਰ ਕਿੱਦਾਂ ਪੱਟਾ ਵੇ, ਜੇ ਮਾਰਿਆ ਨਹੀਂ।
ਪਰ ਸਾਨੂੰ ਗਾਲਾਂ ਨਾ ਕੱਢ, ਫਾਲਤੂ ਨਾ ਵੱਟ। ਉਹਨਾਂ ਨੇ ਸਿਰ ਭਾਈ ਦੇਖੋ ਲੜਾਈ ਚ ਆਪ ਪੱਟਾ, ਹੁਣ ਮੇਰੇ ਇੱਥੇ ਸੱਟ ਲੱਗੀ ਆ ਦੇਖੋ।
ਨਹੀਂ, ਉਹਨਾਂ ਸਿਰ ਕਿੱਦਾਂ ਪਾੜ ਦਿੱਤਾ?
ਆ ਵੀ ਸੱਟ ਲੱਗੀ ਆ ਵੀ ਸੱਟ ਲੱਗੀ, ਉਂਗਲੀਆਂ ਤੇ ਵੀ ਸੱਟ ਲੱਗੀ ਆ, ਪਰ ਮੈਂ ਹੁਣ ਕਿਹਨੂੰ ਦੱਸਾਂ?
ਜਨਾਨੀ ਦਾ ਸਿਰ ਕਿੱਦਾਂ ਪਾੜਿਆ? ਹੁਣ ਤੂੰ ਕਹਿੰਦਾ 26 ਪਹਿਲਾਂ ਦੋ ਜਮਾਨਤਾਂ ਮੈਂ ਕਰਾਈਆਂ, ਕਹਿੰਦਾ 26 5 35 ਮੈਂ ਨਹੀਂ ਕਰਦਾ
ਉਹਨਾਂ ਦਾ ਆਪਣਾ ਸਿਰ ਪਾਟਾ, ਸਾਡੇ ਸਿਰ ਗਵਾਹੀ ਦੇਂਦੇ ਆ।
ਯਾਰ ਤੈਂ ਪਹਿਲਾਂ ਕਿਹਾ ਸੀ ਤੇਰੇ ਤੇ 26 ਪੈ ਜਾਵੇ ਮੇਰੇ।
ਕਹਿੰਦਾ।
ਉਹ ਯਾਰ ਪੈ ਜਵੇ, ਹੁਣੀ ਪੈ ਜਵੇ ਭੈਣ ਚ, ਮੈਨੂੰ ਨਹੀਂ ਪਰਵਾਹ। ਦੋ ਜ਼ਮਾਨਤਾਂ ਕਰਾ ਕੇ ਬੈਠਾ। ਇੱਕ ਮਿੰਟ, ਦੋ ਜ਼ਮਾਨਤਾਂ ਕਰਾ ਕੇ ਬੈਠਾ, ਇੱਕ ਹੋਰ ਕਰਾ ਲੂੰ, ਕਿਤੇ ਨਹੀਂ ਫਰਕ ਪੈਣ ਲੱਗਾ। ਉਹ ਗੱਲ ਨਹੀਂ ਹੈਗੀ, ਪਰ ਗੱਲ ਇਹ ਆ ਜਿਹੜੀ ਜੈਨੂਅਨ ਆ। ਹੁਣ ਇੱਕ ਗੱਲ ਦੱਸੋ, ਅਗਲੇ ਨੇ ਕਿਹਾ ਚੌਂਕ, SHO ਨੇ ਕਿਹਾ ਤੁਸੀਂ ਚੌਂਕੀ ਤੋਂ ਬਾਹਰ ਚੱਲ ਜਾਓ। ਸਰਪੰਚ ਨੂੰ ਕਿਹਾ, ਪਰੇ ਦੇ ਸਰਪੰਚ ਨੂੰ, ਉਹ ਮੂਹਰੇ ਧਰਨਾ ਲੈ ਕੇ ਬਹਿ ਗਏ ਆ। ਉਹਨਾਂ ਦੀ ਸੁਣਵਾਈ ਹੋ ਰਹੀ, ਸਾਡੀ ਗਰੀਬ ਬੰਦੇ ਦੀ ਸੁਣਵਾਈ ਨਹੀਂ ਹੋ ਰਹੀ। ਇਹ ਤਾਂ ਤੁਸੀਂ ਦੇਖੋ, ਤੁਸੀਂ ਅਗਲੇ ਦੇ ਨਾਲ ਖੜੇ ਆ, ਸਾਲਾ 6 ਮਹੀਨੇ ਨੂੰ ਹੀ ਅਗਲਾ ਆਇਆ ਬੈਠਾ।
ਤੂੰ ਇੱਥੇ ਹਮਲਾ ਕਰਨ ਆ ਗਿਆ ਤਾਂ ਖੜਨਾ ਨਹੀਂਗਾ ਸਾਲਾ ਪਿੰਡ ਜਾ।
ਤੁਹਾਡੇ ਕੋਲ ਹਮਲਾ ਕਰਨ ਆ
ਕਿਹਨੇ ਪੁੱਛਣਾ?
ਮਹੱਲੇ 'ਚ ਆ ਕੇ ਨਹੀਂ ਇਹ ਬਦਮਾਸ਼ੀ ਕਰਨੀ ਮੇਰਾ।
ਮੈਂ ਮਹੱਲੇ
ਜੋ ਬੰਦਾ ਮਰ ਗਿਆ, ਕਿਹਨੂੰ ਸਾਨੂੰ ਪੁੱਛਣਾ ਉਹਨਾਂ ਨੇ?
ਇਹ ਸਾਡਾ ਮਹੱਲਾ ਹੈ, ਚ ਇਦਾਂ ਗੁੰਡਾਗਰਦੀ ਨਹੀਂ ਇੱਥੇ ਹੋਣ ਦੇਣੀ ਅਸੀਂ।
ਅਸੀਂ ਕਿਹੜਾ ਗੁੰਡੀ ਕਰਦੀ?
ਹੋਰ ਕੀ ਕਰਨਾ ਤੂੰ ਇਹਨਾਂ ਦੇ ਹਥਿਆਰ ਲੈ ਕੇ
ਆ ਮਾਰਿਆ ਨਹੀਂ, ਆ ਮਾਰਿਆ ਨਹੀਂ ਤਾਂ
ਕਿ ਭਾਈ ਕੋਈ ਸਬੂਤ ਹੈ ਨਹੀਂ ਤੁਹਾਡੇ ਕੋਲ ਮੈਂ ਮਾਰਿਆ? ਮੈਂ ਕਿੱਥੇ ਮਾਰਿਆ?
ਪੂਰਾ ਮਹੱਲਾ
ਇਦਾਂ ਤਾਂ ਭਾਈ ਜਣਾ ਖਣਾ ਗਵਾਹੀ ਦੇ ਸਕਦਾ, ਭਾਈ ਮੈਂ ਤੇ ਦਾਤ ਮਾਰਿਆ। ਇਦਾਂ ਤਾਂ ਮੈਂ ਆਪਣਾ ਸਿਰ ਮਾਰ ਕੇ ਪਾੜ ਲਵਾਂ, ਆਹ ਗਵਾਹੀ ਦੇ ਦੂ ਭਾਈ, ਹਾਂਜੀ ਇਹਨਾਂ ਨੇ ਮਾਰਿਆ, ਫੇਰ ਤੁਸੀਂ ਕੀ ਕਰ ਲਓਗੇ? ਹੁਣ ਆਹ ਗਵਾਹੀ ਦੇ ਦੂ, ਇਹਨੇ ਮਾਰਿਆ, ਇਹਨੇ ਮਾਰਿਆ, ਲੰਗੜੀ।
ਕੀ ਹੋਇਆ ਸੀ ਪੁੱਤ?
ਹਾਂਜੀ, ਮੈਂ ਗੱਲ ਇੱਦਾਂ ਹੋਈ ਸੀ, ਅੱਜ ਫਿਰ ਵੀ ਸਾਡੇ ਨਾਲ ਤੂੰ ਤੂੰ ਮੈਂ ਵੀ ਇੱਦਾਂ ਗੱਲ ਹੋਈ ਕਿ ਅੱਜ ਮੇਰਾ ਨਾਮ ਵਿਕਾਸ ਹੈ ਜੀ।
ਤੇਰਾ ਨਾਂ ਕੀ ਆ? ਕਿਹਦਾ ਮੁੰਡਾ ਤੂੰ?
ਮੈਂ ਆਪਣਾ ਸੁਖਰਾਮ ਮੌਰਿਆ ਦਾ।
ਅੱਛਾ।
ਹਾਂਜੀ, ਸੁਖਰਾਮ ਮੌਰਿਆ ਦਾ ਮੁੰਡਾ ਮੈਂ। ਇੱਥੇ ਮੈਂ ਇਹਨਾਂ ਦੇ ਜਿਹੜਾ ਇਹਦਾ ਡੈਡੀ ਮੇਰਾ ਚਾਚਾ ਲੱਗਦਾ ਤੇ ਮੈਂ ਇਹਨਾਂ ਦੇ ਪਰਿਵਾਰ ਕਰਕੇ ਮੈਂ ਇੱਥੇ ਕੰਮ ਕਰਦਾ। ਠੀਕ ਹੈ, ਇਹਨਾਂ ਦੇ ਘਰੇ ਰਹਿਣਾ, ਰੋਟੀ ਪਾਣੀ ਸਾਰਾ ਕੁਝ ਕਰਨਾ, ਕੰਮ ਸਵੇਰੇ ਕਰਦਾ। ਤੇ ਮਤਲਬ ਅੱਜ ਗੱਲ ਫਿਰ ਇਹਨਾਂ ਨੇ ਦੁਬਾਰਾ ਤੋਂ ਜਿਹੜੀ ਮਤਲਬ ਸਾਡੇ ਕੋਲ ਗੈਸਟ ਆਇਆ ਸੀਗਾ, ਉਹਨਾਂ ਸਾਡੇ ਸਮਾਨ ਲੈ ਕੇ ਗਿਆ, ਉਹਦੇ ਕੋਲ ਜਾ ਕੇ ਖੜ ਗਿਆ। ਮਤਲਬ ਰੇਹੜੀ ਸਾਨੂੰ ਪਹਿਲੇ ਵੀ ਇੱਥੇ ਰੌਲਾ ਆਇਆ ਸੀ, ਤੁਸੀਂ ਰੇਹੜੀ ਆਪਣੀ ਚੱਕ ਲਓ। ਸਾਨੂੰ ਕਹਿੰਦਾ ਰੇਹੜੀ ਚੱਕ ਲਓ। ਅਸੀਂ ਕਿਹਾ ਅਸੀਂ ਤਾਂ ਇੱਥੇ ਹੁਣ ਖੜੇ ਹਾਂ, ਸਾਨੂੰ ਜਦੋਂ ਦੁਕਾਨ ਲੱਭ ਗਈ ਉਦੋਂ ਆਪਾਂ ਖਾਲੀ ਕਰ ਦਾਂਗੇ। ਤੇ ਮਤਲਬ ਮੁੜ ਕੇ ਫਿਰ ਇਹਦੇ ਕੋਲ ਗਿਆ ਕਿ ਹਾਂ ਵੀ ਤੂੰ ਕੀ ਕਹਿੰਦਾ, ਤੇ ਮਤਲਬ ਸਾਨੂੰ ਕਹਿੰਦਾ ਕਿ ਆਪਣਾ ਉਹਨੂੰ ਕਹਿੰਦਾ ਸੀਗਾ ਕਿ ਆਪਣਾ ਇਹਨੇ ਸਾਡਾ ਤੰਦੂਰ
ਹੋ ਗਿਆ, ਹੋ ਗਿਆ, ਸਾਰਾ ਕੁਝ ਹੋ ਗਿਆ। ਤੇ ਫਿਰ ਤੇ ਮਾਰਿਆ ਕੀ ਫਿਰ ਹੁਣ?
ਮਾਰਿਆ ਤਾਂ ਅਸੀਂ ਕੁਛ ਨਹੀਂ ਆ।
ਤੂੰ ਕੁਝ ਨਹੀਂ ਮਾਰਿਆ?
ਮੈਂ ਤਾਂ ਚਪੇੜ ਹੀ ਮਾਰੀ, ਸਿੱਧੀ ਗੱਲ ਕਹਾਂ ਉਹ।
ਆ ਗੰਡਾਸੀ ਕਿਹਨੇ ਮਾਰੀ?
ਮਾਰੀ ਆ? ਗੰਡਾਸੀ ਨਹੀਂ ਮਾਰੀ ਮੈਂ।
ਕਿਹਨੇ ਮਾਰੀ? ਗੰਡਾਸੀ ਕਿਹਨੇ ਮਾਰੀ ਆ?
ਗੰਡਾਸੀ ਕਿਸੇ ਨੇ ਨਹੀਂ ਮਾਰੀ।
ਤੂੰ ਸਾਲਾ ਹੁਣ ਕਹਿੰਦਾ ਇਹਨੇ ਮਾਰੀ ਆ, ਉਹ ਕਬੂਲ ਕਰਕੇ ਹਟਿਆ, ਹੁਣ ਕਹਿੰਦਾ ਕਿਸਨੇ ਮਾਰੀ।
ਹਾਂ ਤਾਂ ਮਾਰੀ ਹੈ ਤਾਂ ਮਾਰੀ ਹੈ, ਸਿੱਧੀ ਗੱਲ, ਮਾਰੀ ਹੈ ਤਾਂ ਮਾਰੀ ਹੈ।
ਮਾਰੇ ਇੱਥੇ ਟਿਕਾਣੇ ਆ ਨਾ।
ਤੂੰ ਕੱਲ੍ਹ ਹੀ ਡਰਦਾ ਯਾਰ।
ਉਹ ਮੈਂ ਡਰਦਾ ਨਹੀਂ, ਮੈਂ ਕਾਹਤੋਂ ਡਰਨਾ ਭਰਾਵਾ?
25 ਪੈਣ ਲੱਗੀ, ਤੂੰ ਕੱਲ੍ਹ ਹੀ ਟੈਨਸ਼ਨ ਲੈਂਦਾ, ਇਹਨਾਂ ਚੀਜ਼ਾਂ ਚੋਂ ਨਿਕਲੇ ਆ।
ਕੋਈ ਹੋਰ ਕੁਝ ਕਹਿਣਾ?
ਨਹੀਂ ਬਸ ਜੀ, ਇਹੀ ਆ ਸਾਡੇ ਵੱਲੋਂ ਇਹੀ ਗੱਲ ਕਹਿਣਾ ਚਾਹੁੰਦਾ, ਸਾਨੂੰ ਸਾਡਾ ਰਾਜੀਨਾਮਾ ਕਰਾਓ ਤੇ ਸਾਡਾ ਇਨਸਾਫ ਦਿਵਾਓ। ਉਹਦੀ ਬਣਦੀ ਲਗਤ ਉਹਨੂੰ ਦਿਓ, ਸਾਡੀ ਬਣਦੀ ਲਗਤ ਸਾਨੂੰ ਦਿਓ। ਅਸੀਂ ਵੀ ਗਰੀਬ ਬੰਦੇ ਰੋਟੀ ਖਾਣ ਡੇ ਆ, ਉਹ ਵੀ ਰੋਟੀ ਖਾਣ ਡਿਆ, ਉਹਨੂੰ ਵੀ ਖਵਾਓ, ਸਾਨੂੰ ਵੀ ਖਵਾਓ। ਬਸ ਇਹ ਆ। ਪਲੱਸ ਇਹ ਆ ਭਾਈ, ਮੇਰਾ ਦੇਖੋ 50-60 ਹਜ਼ਾਰ ਦਾ ਫੋਨ ਆ, ਮੌਕੇ ਤੋਂ ਉਹਨਾਂ ਨੇ ਸਾਡਾ ਫੋਨ ਖੋਹ ਲਿਆ, ਉਹ ਸਾਨੂੰ ਫੋਨ ਦਵਾਓ ਤੇ ਗੱਲ ਇਦਾਂ ਜੋ ਵੀ ਆ ਰਾਜੀਨਾਮਾ ਕਰਾ ਦਿਓ, ਸਾਨੂੰ ਪੱਲਿਓ ਕੱਖ ਨਹੀਂ ਚਾਹੀਦਾ। ਬਟ ਇਹ ਆ ਮੇਰੀ ਰਿਕੁਐਸਟ ਇਹ ਆ, ਮੇਰਾ ਫੋਨ ਦਓ, ਕਿਉਂਕਿ ਉਹਦੇ ਵਿੱਚ ਮੇਰੇ ਕੰਟੈਕਟ ਨੰਬਰ, ਸ਼ਿਪ ਦੇ ਲਟਰਮ ਪਟਰਮ ਬਹੁਤ ਕੁਛ ਆ। ਮੈਂ ਇਹੀ ਤੁਹਾਡੇ ਨਾਲ ਰਿਕੁਐਸਟ ਕਰਦਾ ਵੀ ਪੰਜਾਬ ਦੇ ਵਿੱਚ ਧੱਕਾ ਨਾ ਕਰੋ, ਧੱਕਾ ਬਹੁਤ ਚੱਲਿਆ, ਧੱਕਾਸ਼ਾਹੀ ਨੂੰ ਬੰਦ ਕਰੋ। ਇਸੇ ਕਰਕੇ ਦੀਪ ਸਿੱਧੂ ਮਰਵਾਇਆ ਗਿਆ ਨੰਗਲ ਅੰਬੀਆਂ ਵਾਲਾ, ਉਸ ਤੋਂ ਬਾਅਦ ਸਿੱਧੂ ਮੂਸੇ ਵਾਲਾ ਹੀ ਮਰਵਾਇਆ ਗਿਆ, ਧੱਕਾ ਕਰਕੇ ਮਰਵਾਇਆ ਗਿਆ। ਠੀਕ ਆ, ਦੀਪ ਸਿੱਧੂ ਮਰਵਾਇਆ ਗਿਆ ਤੇ ਸੰਦੀਪ ਨੰਗਲ ਅੰਬੀਆਂ ਵਾਲਾ ਵੀ ਇਸੇ ਗੱਲੋਂ ਮਰਵਾਇਆ ਗਿਆ।
ਕੋਈ
ਤੇ ਧੱਕਾ ਕਰਕੇ ਲੋਕੀ ਮਰਦੇ ਆ। ਇਸੇ ਗੱਲੋਂ ਮੈਂ ਕਹਿੰਦਾ ਪੰਜਾਬ ਦੇ ਵਿੱਚ ਜੇ ਤੁਸੀਂ ਰਹਿਣਾ ਚਾਹੁੰਦੇ ਆ ਵੀ ਧੱਕਾ ਨਾ ਕਰੋ। ਮੈਂ ਇਸੇ ਗੱਲੋਂ ਸਹਿਮਤ ਆ ਵੀ ਧੱਕਾ ਨਾ ਕਰੋ ਬਸ ਗਰੀਬ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।